ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਦੋਂ ਅਸੀਂ ਸੱਚੇ ਮਨ ਨਾਲ ਧੰਨ ਧੰਨ Baba Deep Singh Ji ਅੱਗੇ ਆਪਣੀ ਅਰਦਾਸ ਕਰਦੇ ਹਾਂ, ਉਹਨਾਂ ਅੱਗੇ ਆਪਣਾ ਸਭ ਕੁਝ ਰੱਖ ਦਿੰਦੇ ਹਾਂ ਕਿ ਬਾਬਾ ਜੀ ਅਸੀਂ ਤੁਹਾਡੇ ਤੇ ਸਭ ਕੁਝ ਛੱਡ ਦਿੱਤਾ, ਹੁਣ ਤੁਸੀਂ ਵੀ ਸਾਡਾ ਸਹਾਰਾ ਹੋ, ਤੁਸੀਂ ਸਾਡੇ ਤੇ ਕਿਰਪਾ ਕਰਨੀ ਹੈ। ਤਾਂ Baba Deep Singh Ji ਖੁਸ਼ ਹੋ ਕੇ ਆਪਣੇ ਬੱਚਿਆਂ ਤੇ ਬਹੁਤ ਜਲਦੀ ਕਿਰਪਾ ਕਰਦੇ ਨੇ। ਖਾਲਸਾ ਜੀ, ਜਦੋਂ ਤੁਹਾਡਾ ਕੋਈ ਵੀ ਕੰਮ ਨਹੀਂ ਬਣਦਾ, ਤੁਹਾਨੂੰ ਲੱਗਦਾ ਸਾਡਾ ਕੰਮ ਨਹੀਂ ਬਣਿਆ ਜਾਂ ਹੁਣ ਅਸੀਂ ਕੀ ਕਰੀਏ, ਕਿੱਥੇ ਜਾਈਏ, ਤੁਸੀਂ ਬਹੁਤ ਅੱਕ ਚੁੱਕੇ ਹੁੰਦੇ ਹੋ, ਤਾਂ ਧੰਨ ਧੰਨ Baba Deep Singh Ji ਦਾ ਸਹਾਰਾ ਲਿਆ ਕਰੋ। ਤੁਹਾਡੀਆਂ ਸਾਰੀਆਂ ਆਸਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਵਾਹਿਗੁਰੂ ਦਾ ਦਰ ਹੈ ਜੋ ਕਦੇ ਆਪਣੇ ਬੱਚਿਆਂ ਦਾ ਸਾਥ ਨਹੀਂ ਛੱਡਦਾ, ਸਾਨੂੰ ਉਸ ਦਰ ਤੋਂ ਸਭ ਕੁਝ ਮਿਲ ਜਾਂਦਾ ਹੈ। ਇਸ ਤਰ੍ਹਾਂ ਖਾਲਸਾ ਜੀ, ਅੱਜ ਦੀ ਇਹ ਹੱਡਬੀਤੀ ਇੱਕ ਵੀਰ ਨੇ ਦੱਸਣਾ ਕੀਤੀ ਹੈ, ਜੋ ਦੱਸਦੇ ਨੇ ਕਿ ਕਿਵੇਂ ਵਿਦੇਸ਼ ਵਿੱਚ Baba Deep Singh Ji ਨੇ ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਦੇ ਕਾਰੋਬਾਰ ਨੂੰ ਚਲਾਇਆ। ਖਾਲਸਾ ਜੀ, ਉਹ ਵੀ ਇਹ ਦੱਸਦਾ ਹੈ ਕਿ ਉਹ ਇੱਕ ਗਰੀਬ ਪਰਿਵਾਰ ਵਿੱਚੋਂ ਸੀ। ਉਸ ਨੂੰ ਸ਼ੁਰੂ ਤੋਂ ਹੀ ਮਾਣ ਸੀ ਕਿ ਉਹ ਵਧੀਆ ਪੜ੍ਹ ਲਿਖ ਕੇ ਬਾਹਰ ਜਾਵੇ। ਉਹ ਖਾਲਸਾ ਜੀ, ਉਸਨੇ ਇੱਦਾਂ ਹੀ ਕੀਤਾ, ਉਸਨੇ ਵਧੀਆ ਪੜ੍ਹਾਈ ਲਿਖਾਈ ਕਰ ਲਈ ਅਤੇ ਉਹ ਆਇਲਸ ਕਰਕੇ ਬਾਹਰ ਚਲ ਗਿਆ। ਪੈਸੇ ਫੜ ਫੜਾ ਕੇ ਉਸਨੇ ਕਰਜ਼ਾ ਚੁੱਕ ਕੇ ਥੋੜ੍ਹੀ ਜਿਹੀ ਜ਼ਮੀਨ ਸੀ ਉਸ ਨੂੰ ਵੇਚ ਕੇ ਉਹ ਬਾਹਰ ਚਲ ਗਿਆ। ਇਸ ਤਰ੍ਹਾਂ ਖਾਲਸਾ ਜੀ, ਜਦੋਂ ਉਹ ਬਾਹਰ ਚਲਾ ਗਿਆ, ਉਹ ਵੀਰ ਕਹਿੰਦਾ ਕਿ ਮੈਂ ਜਦੋਂ ਪਹਿਲਾਂ ਪਹਿਲਾਂ ਗਿਆ ਮੈਨੂੰ ਕੋਈ ਕੰਮਕਾਰ ਨਾ ਮਿਲਿਆ। ਕਹਿੰਦਾ ਹੌਲੀ ਹੌਲੀ ਫਿਰ ਮੈਨੂੰ ਥੋੜ੍ਹਾ ਕੰਮਕਾਰ ਮਿਲ ਗਿਆ। ਕਹਿੰਦਾ ਇੰਨੇ ਨੂੰ ਪਤਾ ਨਹੀਂ ਕੀ ਹੋਇਆ, ਮੇਰੀ ਸਿਹਤ ਥੋੜ੍ਹੀ ਜਿਹੀ ਬਿਮਾਰ ਰਹਿਣ ਲੱਗੀ। ਪਹਿਲਾਂ ਵੀ ਥੋੜ੍ਹੀ ਥੋੜ੍ਹੀ ਰਹਿੰਦੀ ਸੀ। ਖਾਲਸਾ ਜੀ, ਉਹ ਵੀਰ ਦੱਸਦਾ ਕਿ ਉਸਨੇ ਕਦੇ ਬਾਣੀ ਨਹੀਂ ਸੀ ਪੜ੍ਹੀ। ਉਹ ਗੁਰੂ ਘਰ ਐਵੇਂ ਕਦੇ ਨਾ ਕਦੇ ਆਉਂਦਾ ਸੀ, ਪਰ ਉਸਨੇ ਕਦੇ ਬਾਣੀ ਨਹੀਂ ਸੀ ਪੜ੍ਹੀ, ਨਾਮ ਨਹੀਂ ਸੀ ਜਪਿਆ। ਤੇ ਇਸ ਤਰ੍ਹਾਂ ਖਾਲਸਾ ਜੀ, ਉਹ ਵੀਰ ਕਹਿੰਦਾ ਮੈਨੂੰ ਲੋੜ ਵੀ ਨਹੀਂ ਸੀ ਪਈ ਤੇ ਮੈਂ ਜਪਿਆ ਵੀ ਨਹੀਂ ਸੋਚਿਆ। ਇਸ ਤਰ੍ਹਾਂ ਖਾਲਸਾ ਜੀ, ਉਹ ਵੀਰ ਕਹਿੰਦਾ ਮੈਂ ਬਹੁਤ ਬਿਮਾਰ ਰਹਿੰਦਾ ਹੁੰਦਾ ਸੀ। ਕਹਿੰਦਾ ਜਦੋਂ ਮੈਨੂੰ ਉੱਥੇ ਇੱਕ ਕੰਮ ਮਿਲਿਆ ਤਾਂ ਕਹਿੰਦਾ ਮੇਰੀ ਸਿਹਤ ਬਹੁਤ ਖਰਾਬ ਹੋਣ ਲੱਗੀ। ਖਾਲਸਾ ਜੀ, ਬਾਹਰ ਤੁਹਾਨੂੰ ਪਤਾ ਜ਼ਿਆਦਾ ਮਿਹਨਤ ਲੱਗਦੀ ਹੈ। ਉੱਥੇ ਉਸ ਕਹਿੰਦਾ ਬਿਮਾਰ ਹੋਣ ਲੱਗਾ। ਕਹਿੰਦਾ ਮੈਂ ਜਿਵੇਂ ਕੰਮ ਤੇ ਜਾਂਦਾ, ਦੋ ਜਾਂ ਤਿੰਨ ਦਿਨ ਬਾਅਦ ਮੇਰੀ ਤਬੀਅਤ ਠੀਕ ਨਹੀਂ ਰਹਿੰਦੀ ਸੀ। ਜਿੱਥੇ ਮੈਂ ਕੰਮ ਤੇ ਲੱਗਾ ਹੁੰਦਾ ਸੀ ਉਹ ਮੈਨੂੰ ਕੰਮ ਤੋਂ ਕੱਢ ਦਿੰਦੇ ਸੀ। ਇਸ ਤਰ੍ਹਾਂ ਖਾਲਸਾ ਜੀ, ਉਹ ਵੀਰ ਦੱਸਦਾ ਕਿ ਮੈਂ ਕੰਮ ਤੋਂ ਉਸ ਦਿਨ ਮੈਨੂੰ ਕੱਢ ਦਿੱਤਾ। ਫਿਰ ਉਸ ਤੋਂ ਬਾਅਦ ਖਾਲਸਾ ਜੀ, ਉਹ ਕਹਿੰਦਾ ਮੈਨੂੰ ਬਹੁਤ ਸਮਾਂ ਕੰਮ ਨਾ ਮਿਲਿਆ। ਜਿਹੜੇ ਪੈਸੇ ਮੇਰੇ ਕੋਲ ਜੁੜੇ ਹੋਏ ਸੀ, ਕਹਿੰਦਾ ਉਹ ਮੇਰੀਆਂ ਦਵਾਈਆਂ ਤੇ ਲੱਗ ਗਏ। ਕਹਿੰਦਾ ਇਸ ਤਰ੍ਹਾਂ ਬਸ ਮੇਰੀ ਰੋਟੀ ਦਾ ਹੀ ਗੁਜ਼ਾਰਾ ਹੁੰਦਾ ਸੀ।
ਮੇਰੇ ਕੋਲ ਕੋਈ ਪੈਸਾ ਨਹੀਂ ਸੀ ਜੁੜਿਆ ਹੋਇਆ। ਵੀਰ ਦੱਸਦਾ ਕਿ ਮੇਰੇ ਸਿਰ ਕਰਜ਼ਾ ਚੜ੍ਹਿਆ ਹੀ ਸੀ, ਬਾਕੀ ਜਿਹੜੀ ਜ਼ਮੀਨ ਸੀ ਉਹ ਵੇਚ ਕੇ ਬਾਕੀ ਜੋ ਲੋਕਾਂ ਤੋਂ ਫੜੇ ਫੜੇ ਸੀ ਉਹ ਤਾਰਨੇ ਸੀ ਪੈਸੇ। ਮੇਰਾ ਕੰਮ ਕਾਰ ਬਿਲਕੁਲ ਨਹੀਂ ਸੀ ਚੱਲਦਾ। ਉਹ ਵੀਰ ਕਹਿੰਦਾ ਇਸ ਤਰ੍ਹਾਂ ਮੈਂ ਮਨ ਬਹੁਤ ਦੁਖੀ ਹੋਇਆ। ਕਹਿੰਦਾ ਫਿਰ ਇਸ ਤਰ੍ਹਾਂ ਮੈਂ ਸੋਚਿਆ ਕਿ ਗੁਰੂ ਘਰ ਜਾਂਦੇ ਹਾਂ, ਨਾਲੇ ਉੱਥੇ ਪ੍ਰਸ਼ਾਦ ਛਕ ਲਵਾਂਗੇ। ਫਿਰ ਉਹ ਵੀਰ ਕਹਿੰਦਾ ਕਿ ਮੈਂ ਮਨ ਬਣਾ ਲਿਆ, ਮੈਂ ਗੁਰੂ ਘਰ ਜਾਊਂਗਾ। ਕਹਿੰਦਾ ਜਦੋਂ ਮੈਂ ਗੁਰੂ ਘਰ ਗਿਆ, ਮੇਰਾ ਉੱਥੇ ਬਹੁਤ ਮਨ ਲੱਗਾ ਸੰਗਤ ਨੂੰ ਪਾਠ ਕਰਦਿਆਂ ਕਿ ਮੈਂ ਮਨ ਬਣਾ ਲਿਆ ਕਿ ਮੈਂ ਜਪਜੀ ਸਾਹਿਬ ਦਾ ਪਾਠ ਕਰਾਂਗਾ। ਉਹ ਵੀਰ ਕਹਿੰਦਾ ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦਾ ਪਰ ਮੈਂ ਥੋੜ੍ਹਾ ਸਮਾਂ ਕਰਦਾ, ਫਿਰ ਮੈਂ ਛੱਡ ਦਿੰਦਾ, ਥੋੜ੍ਹਾ ਸਮਾਂ ਕਰਦਾ, ਫਿਰ ਮੈਂ ਛੱਡ ਦਿੰਦਾ। ਮੇਰੀ ਸਿਹਤ ਉਸੇ ਤਰ੍ਹਾਂ ਫਿਰ ਤੋਂ ਬਿਮਾਰ ਹੋਈ ਕਿ ਜਾਣੇ ਮੈਨੂੰ ਹੋਰ ਕਿਤੇ ਕੰਮ ਵੀ ਮਿਲਿਆ, ਉੱਥੇ ਵੀ ਮੇਰੇ ਨਾਲ ਇਸ ਤਰ੍ਹਾਂ ਹੀ ਹੋਇਆ ਕਿ ਜਦੋਂ ਮੈਂ ਕੰਮ ਤੇ ਕਦੀ ਮੈਨੂੰ ਛੁੱਟੀ ਕਰਨੀ ਪੈ ਜਾਂਦੀ ਬਿਮਾਰ ਹੋਣ ਦੀ ਵਜ੍ਹਾ ਦੇ ਨਾਲ, ਉਹ ਮੈਨੂੰ ਕੰਮ ਤੋਂ ਕੱਢ ਦਿੰਦੇ ਸੀ। ਇਸ ਤਰ੍ਹਾਂ ਵੀਰ ਕਹਿੰਦਾ ਮੈਨੂੰ ਉਸ ਤੋਂ ਬਾਅਦ ਮੁੜ ਕੇ ਕੋਈ ਕੰਮ ਹੀ ਨਹੀਂ ਮਿਲਿਆ। ਇਸ ਤਰ੍ਹਾਂ ਖਾਲਸਾ ਜੀ, ਉਹ ਵੀਰ ਕਹਿੰਦਾ ਮੈਨੂੰ ਇੱਥੇ ਰੋਟੀ ਪਾਣੀ ਦਾ ਵੀ ਔਖਾ ਹੋ ਗਿਆ ਸੀ। ਕਹਿੰਦਾ ਮੈਨੂੰ ਇੰਨਾ ਜ਼ਿਆਦਾ ਔਖਾ ਹੋ ਗਿਆ ਸੀ, ਬਹੁਤ ਜ਼ਿਆਦਾ। ਇਸ ਤੋਂ ਬਾਅਦ ਵੀਰ ਕਹਿੰਦਾ ਮੈਂ ਇੱਕ ਦਿਨ ਫੋਨ ਦੇਖ ਰਿਹਾ ਸੀ, ਮੈਂ ਫੋਨ ਤੇ ਧੰਨ ਧੰਨ Baba Deep Singh Ji ਬਾਰੇ ਸੁਣਿਆ ਕਿ ਕਿਵੇਂ ਉਹਨਾਂ ਦੇ ਦਰ ਤੇ ਅਨੇਕਾਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਕਰਜ਼ੇ ਦੂਰ ਹੁੰਦੇ ਨੇ, ਲੋਕ ਬਾਹਰ ਜਾਂਦੇ ਨੇ, ਵਿਦੇਸ਼ਾਂ ਵਿੱਚ ਉਹਨਾਂ ਨੂੰ ਕੰਮਕਾਰ ਮਿਲ ਜਾਂਦਾ ਹੈ। ਉਹਨਾਂ ਦੇ ਚੁਪਹਿਰਾ ਸਾਹਿਬ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ ਫੋਨ ਤੋਂ। ਉਹ ਵੀਰ ਦੱਸਦਾ ਕਿ ਮੈਂ ਉਸ ਦਿਨ ਸਾਰਾ ਦਿਨ ਜਦੋਂ Baba Deep Singh Ji ਬਾਰੇ ਸੁਣਿਆ ਤੇ ਸ਼ਾਮ ਨੂੰ ਮੈਂ ਆਪਣੀ ਮਾਤਾ ਨੂੰ ਫੋਨ ਲਗਾਇਆ ਕਿ ਤੁਸੀਂ ਧੰਨ ਧੰਨ Baba Deep Singh Ji ਦੇ ਦਰ ਤੇ ਜਾਓ, ਮੈਂ ਸੁਣਿਆ ਧੰਨ ਧੰਨ Baba Deep Singh Ji ਦੇ ਦਰ ਤੇ, ਧੰਨ ਧੰਨ ਬਾਬਾ ਨੋਦ ਸਿੰਘ ਜੀ ਦੇ ਦਰ ਤੇ ਦੇਗ ਕਰਵਾਓ, ਪ੍ਰਸ਼ਾਦ ਕਰਵਾਓ। ਖਾਲਸਾ ਜੀ, ਉਹਨਾਂ ਦੀ ਮਾਤਾ ਨੂੰ ਜਦੋਂ ਉਹਨਾਂ ਨੇ ਸਾਰਾ ਕੁਝ ਦੱਸਿਆ ਤਾਂ ਉਹਨਾਂ ਦੀ ਮਾਤਾ ਨੇ ਉਵੇਂ ਹੀ ਕੀਤਾ ਉਸ ਵੀਰ ਨੇ ਜੋ ਵੀ ਉਹਨਾਂ ਨੂੰ ਦੱਸਿਆ ਸੀ। ਉਸ ਵੀਰ ਨੇ ਆਪਣੀ ਮਾਤਾ ਜੀ ਨੂੰ ਦੱਸਿਆ ਸੀ ਕਿ ਤੁਸੀਂ ਇੰਜ ਅਰਦਾਸ ਕਰਕੇ ਆਉਣੀ ਹੈ ਕਿ ਮੈਨੂੰ ਇੱਥੇ ਪੱਕਾ ਕੰਮ ਮਿਲ ਜਾਵੇ, ਜੇ ਮੈਨੂੰ ਪੱਕਾ ਕੰਮ ਮਿਲ ਗਿਆ ਤੇ ਮੈਂ ਉਸ ਦਿਨ ਤੋਂ ਹੀ ਕੇਸ ਦਾੜ੍ਹੀ ਰੱਖ ਕੇ ਅੰਮ੍ਰਿਤ ਛਕ ਲਵਾਂਗਾ ਤੇ ਜੋ ਮੇਰੀ ਪਹਿਲੀ ਤਨਖਾਹ ਹੋਵੇਗੀ ਕੰਮ ਦੀ, ਮੈਂ ਉਸ ਲਈ ਅਖੰਡ ਪਾਠ ਵੀ ਕਰਵਾਵਾਂਗਾ। ਜੋ ਮੇਰੀ ਤਨਖਾਹ ਹੋਏਗੀ ਅੱਗੇ ਤੋਂ ਮੈਂ ਉਸ ਵਿੱਚ ਦਸਵੰਧ ਜ਼ਰੂਰ ਕੱਢਿਆ ਕਰਾਂਗਾ। ਇਸ ਤਰ੍ਹਾਂ ਵੀਰ ਕਹਿੰਦਾ ਮੈਂ ਆਪਣੀ ਮਾਤਾ ਨੂੰ ਕਹਿ ਕੇ ਭੇਜਿਆ ਤੁਸੀਂ ਇਸ ਤਰ੍ਹਾਂ ਅਰਦਾਸ ਕਰਨੀ ਹੈ। ਖਾਲਸਾ ਜੀ, ਉਹ ਵੀਰ ਦੱਸਦਾ ਕਿ ਉਹਨਾਂ ਦੀ ਮਾਤਾ ਨੇ ਉਸੇ ਤਰ੍ਹਾਂ ਹੀ ਕੀਤਾ, ਸੱਚੇ ਮਨ ਨਾਲ ਧੰਨ ਧੰਨ Baba Deep Singh Ji ਦੇ, ਧੰਨ ਧੰਨ ਬਾਬਾ ਨੋਦ ਸਿੰਘ ਜੀ ਦੇ ਸਥਾਨ ਤੇ ਉਹਨਾਂ ਨੇ ਸ਼ਹੀਦੀ ਦੇਗ ਕਰਾਈ, ਉੱਥੇ ਅਰਦਾਸ ਕੀਤੀ ਸੱਚੇ ਮਨ ਦੇ ਨਾਲ, ਉਹਨਾਂ ਦੇ ਪੁੱਤਰ ਨੂੰ ਕੰਮ ਮਿਲ ਜਾਵੇ ਤੇ ਉਸ ਦਿਨ ਤੋਂ ਹੀ ਸਿੰਘ ਬਣ ਜਾਵੇਗਾ, ਕੇਸ ਰੱਖ ਲਵੇਗਾ।
ਆਪਣੀ ਤਨ ਤਨਖਾਹ ਵਿੱਚੋਂ ਦਸਵੰਧ ਵੀ ਕੱਢੇਗਾ ਤੇ ਅਖੰਡ ਪਾਠ ਵੀ ਜ਼ਰੂਰ ਕਰਵਾਵੇਗਾ। ਇਸ ਤਰ੍ਹਾਂ ਖਾਲਸਾ ਜੀ, ਉਹ ਵੀਰ ਕਹਿੰਦਾ ਕਿ ਜਿਸ ਦਿਨ ਮੇਰੀ ਮਾਤਾ ਜੀ ਦੇ ਅਰਦਾਸ ਕਰਵਾਈ, ਉਸੇ ਸ਼ਾਮ ਨੂੰ ਮੈਨੂੰ ਇੱਕ ਕੰਮ ਮਿਲ ਗਿਆ, ਜਿੱਥੇ ਮੈਂ ਬਹੁਤ ਵਾਰੀ ਕੰਮ ਵਾਲਿਆਂ ਕੋਲੇ ਜਾਂਦਾ ਹੁੰਦਾ ਸੀ, ਮੈਨੂੰ ਇੱਥੇ ਮਿਲ ਜਾਵੇ ਕੰਮ, ਨੌਕਰੀ ਦੇ ਦੇਵੇ। ਕਹਿੰਦਾ ਮੈਨੂੰ ਉਸੇ ਦਿਨ ਕੰਮ ਮਿਲ ਗਿਆ ਤੇ ਮੈਂ ਧੰਨ ਧੰਨ Baba Deep Singh Ji ਦਾ, ਧੰਨ ਧੰਨ ਬਾਬਾ ਨੋਦ ਸਿੰਘ ਜੀ ਦਾ ਸੱਚੇ ਦਿਲੋਂ ਧੰਨਵਾਦ ਵੀ ਕੀਤਾ ਸੀ। ਮੈਂ ਬਾਬਾ ਜੀ ਅੱਗੇ ਸੱਚੇ ਮਨ ਨਾਲ ਅਰਦਾਸ ਕੀਤੀ ਸੀ ਤੇ ਮੇਰੀ ਅਰਦਾਸ ਨੂੰ Baba Deep Singh Ji ਨੇ ਸੁਣਿਆ ਵੀ। ਉਹ ਵੀਰ ਕਹਿੰਦਾ ਮੈਂ ਇੱਥੇ ਵੀ ਧੰਨ ਧੰਨ Baba Deep Singh Ji ਦਾ ਨਾਮ ਜਪਦਾ, ਚੁਪਹਿਰਾ ਸਾਹਿਬ ਕੱਟਦਾ, ਬਾਣੀ ਪੜ੍ਹਦਾ ਤੇ ਨਿਤਨੇਮ ਕਰਨ ਲੱਗ ਪਿਆ ਵਾਂ। ਕਹਿੰਦਾ ਮੈਂ ਉਸ ਦਿਨ ਤੋਂ ਹੀ ਸਿੰਘ ਸਜਣ ਦੀ ਸੋਚ ਲਈ ਸੀ, ਮੈਂ ਅੰਮ੍ਰਿਤਧਾਰੀ ਹੋਣ ਦੀ ਸੋਚ ਲਈ ਸੀ ਤੇ ਮੈਂ ਕੇਸ ਰੱਖ ਲਏ ਸੀ। ਉਹ ਵੀਰ ਕਹਿੰਦਾ ਮੈਂ ਹੁਣ ਸੋਹਣਾ ਬਾਣਾ ਪਾਉਣ ਲੱਗ ਪਿਆ ਤੇ ਮੈਂ ਕੇਸ ਵੀ ਰੱਖ ਲਏ, ਮੈਂ ਇੱਕ ਅੰਮ੍ਰਿਤਧਾਰੀ ਸਿੱਖ ਬਣ ਗਿਆ। ਕਹਿੰਦਾ ਮੈਨੂੰ ਵਾਹਿਗੁਰੂ ਨੇ ਸਭ ਕੁਝ ਦੇ ਦਿੱਤਾ। ਉਹ ਵੀਰ ਕਹਿੰਦਾ ਮੈਂ ਇੰਨਾ ਜ਼ਿਆਦਾ ਕਰਜ਼ਾਈ ਹੋ ਗਿਆ ਸੀ ਕਿ ਮੈਨੂੰ ਇੰਜ ਲੱਗਦਾ ਸੀ ਕਿ ਮੈਂ ਪਿੰਡ ਚਲਾ ਜਾਵਾਂ ਸਭ ਕੁਝ ਛੱਡ ਕੇ, ਪਰ ਮੈਂ ਸੋਚਦਾ ਕਿ ਪਿੰਡ ਜੋ ਇੰਨੇ ਲੋਕਾਂ ਤੋਂ ਕਰਜ਼ਾ ਚੁੱਕਿਆ ਹੈ, ਮੈਂ ਉਹ ਕਿੱਥੋਂ ਉਤਾਰਾਂਗਾ, ਲੋਕ ਮੇਰੇ ਤੇ ਹੱਸਣਗੇ। ਕਹਿੰਦਾ ਇਸੇ ਵਾਸਤੇ ਕਹਿੰਦਾ ਮੈਂ ਬੈਠਾ, ਪਰ ਧੰਨ ਧੰਨ Baba Deep Singh Ji ਨੇ ਮੈਨੂੰ ਇੰਨਾ ਵਧੀਆ ਕੰਮ ਕਾਰ ਦੇ ਦਿੱਤਾ ਕਿ ਹੁਣ ਮੇਰਾ ਜਿੰਨਾ ਕਰਜ਼ਾ ਪਿੰਡ ਸੀ ਮੈਂ ਸਾਰਾ ਤਾਰ ਦਿੱਤਾ, ਹੁਣ ਮੇਰੇ ਸਿਰ ਕੋਈ ਕਰਜ਼ਾ ਨਹੀਂ। ਇੱਥੇ ਵੀ ਜੋ ਪੈਸੇ ਫੜੇ ਸੀ ਸਭ ਦੇ ਉਤਾਰ ਦਿੱਤੇ ਸੀ ਤੇ ਮੇਰਾ ਕੰਮਕਾਰ ਵੀ ਬਹੁਤ ਵਧੀਆ ਚੱਲ ਪਿਆ ਸੀ। ਇਸ ਤਰ੍ਹਾਂ ਖਾਲਸਾ ਜੀ, ਉਹ ਵੀਰ ਕਹਿੰਦਾ ਮੈਂ ਬਿਲਕੁਲ ਟੁੱਟ ਚੁੱਕਾ ਸੀ, ਪਰ ਕਹਿੰਦਾ ਜਦੋਂ ਮੈਂ ਧੰਨ ਧੰਨ Baba Deep Singh Ji ਬਾਰੇ ਸੁਣਿਆ, ਧੰਨ ਧੰਨ ਬਾਬਾ ਨੋਦ ਸਿੰਘ ਜੀ ਬਾਰੇ ਸੁਣਿਆ, ਤਾਂ ਉਹਨਾਂ ਅੱਗੇ ਅਰਦਾਸ ਕੀਤੀ ਤੇ ਮੇਰੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ। ਮੈਂ ਬਾਹਰ ਬਹੁਤ ਵਧੀਆ ਕਮਾਈ ਕਰਦਾ, ਮੈਂ ਦਸਵੰਧ ਵੀ ਕੱਢਦਾ। ਜਦੋਂ ਮੈਂ ਇੰਡੀਆ ਵਾਪਸ ਜਾਂਦਾ, ਉੱਥੇ ਧੰਨ ਧੰਨ Baba Deep Singh Ji ਦੇ ਸਥਾਨ ਤੇ, ਧੰਨ ਧੰਨ ਬਾਬਾ ਨੋਦ ਸਿੰਘ ਜੀ ਦੇ ਸਥਾਨ ਤੇ ਜ਼ਰੂਰ ਜਾਂਦਾ, ਸੇਵਾ ਕਰਦਾ। ਇਸ ਤਰ੍ਹਾਂ ਖਾਲਸਾ ਜੀ, ਜਦੋਂ ਅਸੀਂ ਵਾਹਿਗੁਰੂ ਤੇ ਭਰੋਸਾ ਰੱਖਦੇ ਹਾਂ, ਵਾਹਿਗੁਰੂ ਤੇ ਸਭ ਕੁਝ ਛੱਡ ਦਿੰਦੇ ਹਾਂ, ਤਾਂ ਸੱਚੇ ਮਨ ਨਾਲ ਉਹਨਾਂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਅਰਦਾਸ ਇੰਨੀ ਸੱਚੀ ਹੁੰਦੀ ਹੈ ਕਿ ਵਾਹਿਗੁਰੂ ਤੱਕ ਪਹੁੰਚ ਜਾਂਦੀ ਹੈ ਤੇ ਉਹ ਆਪਣੇ ਬੱਚਿਆਂ ਦੀ ਅਰਦਾਸ ਨੂੰ ਬਹੁਤ ਛੇਤੀ ਸੁਣਦੇ ਨੇ। ਸੱਚੇ ਮਨ ਨਾਲ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ। ਬਾਣੀ ਪੜ੍ਹਨ ਤੇ ਨਾਮ ਜਪਣ ਨਾਲ ਇਹ ਸਭ ਕੁਝ ਮਿਲਦਾ ਹੈ। ਖਾਲਸਾ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।